ਇੱਕ ਤਾਂ ਵੀਰੇ ਇਹਦੀ ਜਿਹੜੀ ਫਲਾਵਟ ਆ, ਉਹ ਬਹੁਤ ਵਧੀਆ ਹੈਗੀ ਤੇ ਕੱਦ ਕਾਠ ਬਹੁਤ ਵਧੀਆ ਕਰਦੀ ਹੈਗੀ, ਠੀਕ ਹੈ। ਦੂਜਾ ਇਹ ਰੋਗਾਂ ਤੋਂ ਰਹਿਤ। ਮੈਂ ਬੀਜ ਬੀਜੇ ਦੀ ਸਰੋਂ ਦਾ 10-15 ਤੇ ਬੀਜ ਬਹੁਤ ਵਧੀਆ ਸੀਗਾ। ਦਵਾਈ ਦਵਾਈ ਲਾ ਕੇ ਆਇਆ ਹੋਇਆ ਸੀਗਾ, ਕੋਈ ਉਹਨੂੰ ਮਤਲਬ ਕਿ ਬਿਮਾਰੀ ਨਹੀਂ ਪਈ। ਟਰਾਲੀ 'ਚ ਇਹ ਦੇਖ ਕੇ ਲੱਗਦਾ ਸਾਨੂੰ ਵੀ ਘੱਟੋ ਘੱਟ ਏਕੜ ਦੀ 12-13 ਕੁਆਂਟਲ ਦੇ 10 ਤੋਂ 12-13 ਦੇ ਵਿੱਚ ਵਿੱਚ ਹੈਗੀ ਹੈ। ਵੀ ਝਾੜ ਬਹੁਤ ਵਧੀਆ। ਪਹਿਲਾਂ ਵੀ ਸਰੋਂ ਦਾ ਅਸੀਂ ਪਹਿਲਾਂ ਵੀ ਲਾਉਣੇ ਆਏ ਸਾਲ ਲਾਉਣੇ ਆ, ਪਰ ਜਿਹੜਾ ਇਹਦਾ ਦਾਣੇ ਦੀ ਮੋਟਾਈ ਆ, ਬਹੁਤ ਵਧੀਆ। ਇਹਨੂੰ ਦੇਖ ਕੇ ਲੱਗਦਾ ਵੀ ਇਹਦੀ ਤੇਲ ਦੀ ਮਾਤਰਾ ਵੀ ਵੱਧ ਹੋਊਗੀ। ਇੱਕ ਇਹ 'ਚ ਹੋਰ ਆ, ਇੱਕ ਤਾਂ ਵੀਰੇ ਇਹਦੀ ਜਿਹੜੀ ਫਲਾਵਟ ਆ, ਉਹ ਬਹੁਤ ਵਧੀਆ ਜੀ ਤੇ ਕੱਦ ਕਾਠ ਬਹੁਤ ਵਧੀਆ ਕਰਦੀ ਹੈ ਜੀ, ਠੀਕ ਹੈ। ਦੂਜਾ ਇਹ ਰੋਗਾਂ ਤੋਂ ਰਹਿਤ ਆ। ਤੀਜਾ ਇਹ ਕਿਰਦੀ ਨਹੀਂ ਹੈਗੀ। ਜਿੰਨੀ ਮਰਜ਼ੀ ਚਾੜ ਕੇ ਵੱਢ ਲਓ, ਕੋਈ ਐ ਨਹੀਂ ਹੈਗਾ ਵੀ ਸਗੜ 'ਚ ਵੱਢਣੀ ਆ ਜਾਂ ਦੁਪਹਿਰੇ ਵੱਢਣੀ ਆ। ਅਸੀਂ ਇਹ ਦੁਪਹਿਰੇ 'ਚ ਵੱਢੀ ਹੋਈ ਨੇ, ਇੱਕ ਵੀ ਦਾਣਾ ਨਹੀਂ ਗਿਰਿਆ ਮਸ਼ੀਨ ਨੇ, ਕੰਬਾਈਨ ਨਾਲ ਵੱਢੀ ਆ। ਅਸੀਂ ਤਾਂ ਕਿਸਾਨਾਂ ਨੂੰ ਇਹੀ ਕਹਾਂਗੇ ਵੀ ਵੱਧ ਤੋਂ ਵੱਧ ਸਟਾਰ 10-15 ਵੀ ਇਹ ਲਾਓ, ਅਸੀਂ ਵੀ ਗਾਹਾਂ ਨੂੰ ਹੋਰ ਵਧਾਵਾਂਗੇ, ਵੀ ਬਹੁਤ ਵਧੀਆ ਬੀਜ ਹੈ।